Sardar Paramjit Singh ji Khurana, Shri Guru Nanak Dev Religious and Charitable Trust ਦਾ ਬਾਬਾ ਸ਼ਮਸ਼ੇਰ ਸਿੰਘ ਜੀ ਵੱਲੋਂ, ਜੋ ਕਿ ਸਾਡੇ ਫਾਊਂਡਰ ਮੈਂਬਰ, ਸਾਡੇ ਚੇਅਰਮੈਨ, ਸਾਡਾ ਮੁੱਢ ਹਨ, ਨੂੰ ਦਿੱਲੀ ਸਟੇਟ ਐਗਜ਼ੀਕਿਊਟਿਵ ਬਾਡੀ ਦਾ ਪ੍ਰੈਜ਼ੀਡੈਂਟ ਐਲਾਨ ਕੀਤਾ ਜਾਂਦਾ ਹੈ। ਤੇ ਅਸੀਂ ਉਮੀਦ ਕਰਦੇ ਹਾਂ
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਜਿੱਦਾਂ ਕਿ ਵੀਰ ਜੀ ਪਹਿਲੇ ਤੋਂ ਹੀ ਸੇਵਾਵਾਂ ਪਿਛਲੇ ਦੋ ਸਾਲ ਤੋਂ ਟਰਸਟ ਦੇ ਅੰਦਰ ਨਿਭਾਉਂਦੇ ਆ ਰਹੇ ਹਨ, ਹੁਣ ਬਾਬਾ ਜੀ ਨੇ ਜੋ ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ, ਇਹਨੂੰ ਬਖੂਬੀ ਨਿਭਾਉਣਗੇ। ਇੱਕ ਵਾਰ ਫਿਰ ਲਾਸਟ ਦੇ ਵਿੱਚ ਜਿੰਨੇ ਵੀ ਮੇਰੇ ਪਿਆਰੇ ਵੀਰ ਪ੍ਰੈਸ ਵਾਲੇ ਆਏ ਹਨ, ਬਸ ਪੰਜ ਮਿੰਟਾਂ ਦੇ ਅੰਦਰ ਪ੍ਰੈਸ ਦੀ ਸਮਾਪਤੀ ਹੋ ਰਹੀ ਹੈ, ਪ੍ਰੈਸ ਕਾਨਫਰੰਸ ਦੀ। ਉਹਦੇ ਬਾਅਦ ਥੱਲੇ ਆਪ ਜੀ ਸਾਰਿਆਂ ਨੇ ਲੰਚ ਕਰਕੇ ਜਾਣਾ ਹੈ। ਇੱਕ ਬਹੁਤ ਹੀ ਸੁੰਦਰ ਖੂਬਸੂਰਤ ਫੋਲਡਰ ਜੋ ਗੁਰਦੁਆਰਾ ਆਰਤੀ ਸਾਹਿਬ ਵੱਲੋਂ ਆਪ ਜੀ ਵਾਸਤੇ ਬਣਾਇਆ ਗਿਆ ਹੈ, ਇਹ ਵੀ ਮੇਰੇ ਸਾਰੇ ਪੱਤਰਕਾਰ ਵੀਰਾਂ ਨੂੰ ਮੈਂ ਬੇਨਤੀ ਕਰਾਂਗਾ, ਜਾਣ ਤੋਂ ਪਹਿਲੇ ਇਹ ਲੈ ਕੇ ਜਾਣਾ ਹੈ ਜੀ। ਹੁਣ ਦੋ ਮਿੰਟ ਲਈ ਪਰਮਜੀਤ ਸਿੰਘ ਜੀ ਖੁਰਾਨਾ ਜੀ ਆਪਣੀ ਵੋਟ ਆਫ thanks ਸਾਧ ਸੰਗਤ ਨੂੰ ਔਰ ਬਾਬਾ ਜੀ ਨੂੰ ਦੇਣਾ ਚਾਹੁੰਦੇ ਹਨ। ਉਹਦੇ ਬਾਅਦ ਦੋ ਸ਼ਬਦ ਬਾਬਾ ਜੀ ਕਹਿ ਕੇ ਇਸ ਪ੍ਰੈਸ ਕਾਨਫਰੰਸ ਨੂੰ ਅਸੀਂ ਇੱਥੇ ਹੀ ਸਮਾਪਤ ਕਰਕੇ ਥੱਲੇ ਲੰਚ ਦੀ ਤਿਆਰੀ ਹੈ, ਉੱਥੇ ਲੰਚ ਵਾਸਤੇ ਚੱਲਾਂਗੇ ਜੀ। ਪਰਮਜੀਤ ਸਿੰਘ ਜੀ ਖੁਰਾਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਹੈ ਸਾਰੇ ਦਾ, ਖਾਸ ਕਰਕੇ ਬਾਬਾ ਸ਼ਮਸ਼ੇਰ ਸਿੰਘ ਜੀ ਅਤੇ ਉਹਨਾਂ ਦੀ ਸਾਰੀ ਟੀਮ ਦਾ, ਜਿਨ੍ਹਾਂ ਨੇ ਪਿਆਰ ਦਾਸ ਨੂੰ ਬਖਸ਼ਿਆ ਹੈ, ਆਸ਼ੀਰਵਾਦ ਦਾਸ ਨੂੰ ਬਖਸ਼ਿਆ ਹੈ। ਦਾਸ ਆਪ ਜੀ ਨੂੰ ਵਿਸ਼ਵਾਸ ਦਿਲਾਉਂਦਾ ਹੈ, ਉਸ ਸੱਚੇ ਪਾਤਸ਼ਾਹ ਦੀ ਅਪਾਰ ਬਖਸ਼ਿਸ਼ ਦੇ ਨਾਲ, ਉਹ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਵੀ ਸੱਚੇ ਪਾਤਸ਼ਾਹ ਦਾਸ ਦੇ ਸਿਰ ਤੇ ਆਪਣਾ ਹੱਥ ਰੱਖ ਕੇ ਦਾਸ ਕੋਲ ਇਹ ਸੇਵਾ ਲੈਣੀ ਹੈ ਆਪ ਜੀ ਨੇ, ਔਰ ਤਨ ਮਨ ਧਨ ਦਾ ਨਾਲ ਜੋ ਸੇਵਾ ਉਹ ਵਾਹਿਗੁਰੂ ਅਕਾਲ ਪੁਰਖ ਦਾਸ ਕੋਲ ਕਰਾਉਣਗੇ। ਦਾਸ ਔਰ ਦਾਸ ਦਾ ਪਰਿਵਾਰ ਹਮੇਸ਼ਾ ਇਸ ਕੰਮ ਵਾਸਤੇ ਸਮਰਪਿਤ ਰਹੇਗਾ। ਜਿਵੇਂ ਕਿ ਸੱਚੇ ਪਾਤਸ਼ਾਹ ਪਹਿਲੇ ਹੀ ਅਪਾਰ ਬਖਸ਼ਿਸ਼ ਕੀਤੀ ਹੈ ਦਾਸ ਦੇ ਪਰਿਵਾਰ ਕੋਲੋਂ, ਦਾਸ ਦੇ ਸਤਿਕਾਰਯੋਗ ਪਿਤਾ ਜੀ ਸਰਦਾਰ ਬਲਿੰਦਰ ਸਿੰਘ ਜੀ ਖੁਰਾਨਾ, ਜੋ ਕਿ ਇੱਕ ਸਿੱਖ ਸਮਾਜ ਦੇ ਵਿੱਚ ਇੱਕ ਬਹੁਤ ਵੱਡੀ ਸ਼ਖਸੀਅਤ ਨੇ, ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਵਾਂ ਵੀ ਸੱਚੇ ਪਾਤਸ਼ਾਹ ਨੇ ਇਸ ਪਰਿਵਾਰ 'ਚ ਮੈਨੂੰ ਜਨਮ ਦਿੱਤਾ ਹੈ, ਤਾਂ ਕਿ ਲੋਕਾਂ ਦੀ ਸੇਵਾ ਵਾਸਤੇ ਜੋ ਦਾਸ ਦੇ ਪਿਤਾ ਜੀ ਦਾ ਉਪਰਾਲਾ, ਜੋ ਗੁਰਦੁਆਰਿਆਂ ਦੇ ਵਿੱਚ, ਜੋ ਮੰਦਿਰਾਂ ਦੇ ਵਿੱਚ, ਜੋ ਗਰੀਬ ਬੱਚਿਆਂ ਵਾਸਤੇ ਦਵਾਈਆਂ ਦਾ, ਸੇਵਾਵਾਂ ਦਾ ਉਪਰਾਲਾ, ਜੋ ਸਾਡੇ ਇਲਾਕੇ ਦੇ ਵਿੱਚ ਬਜ਼ੁਰਗ ਜਿਹੜੇ ਦਵਾਈਆਂ ਲੈਣ 'ਚ ਅਸਮਰਥ ਨੇ, ਉਹਨਾਂ ਨੂੰ ਇੱਕ ਹਜ਼ਾਰ ਰੁਪਏ ਮਹੀਨੇ ਦੀ ਦਵਾਈਆਂ ਦਾ ਉਪਰਾਲਾ ਔਰ ਹੋਰ ਕੋਈ ਐਸੀ ਸੇਵਾਵਾਂ ਜਿਹੜੀਆਂ ਵਾਹਿਗੁਰੂ ਦਾਸ ਕੋਲ ਕਰਵਾਉਂਦਾ ਹੈ। ਮੈਂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਾਂਗਾ, ਸੱਚੇ ਪਾਤਸ਼ਾਹ ਆਪਣਾ ਮਿਹਰ ਬਖਸ਼ਿਸ਼ ਭਰੇ ਹੱਥ ਰੱਖ ਕੇ ਦਾਸ ਕੋਲੋਂ ਇਹ ਸੇਵਾਵਾਂ ਲੈਂਦਾ ਰਹੇ। ਔਰ ਮੈਂ ਬਾਬਾ ਜੀ ਦਾ ਔਰ ਸਾਰਿਆਂ ਦਾ, ਆਪ ਜੀ ਦਾ ਬਹੁਤ ਬਹੁਤ ਦੁਬਾਰਾ ਧੰਨਵਾਦ ਕਰਾਂਗਾ ਔਰ ਜਿਨ੍ਹਾਂ ਨੇ ਦਾਸ ਨੂੰ ਇਤਨਾ ਪਿਆਰ ਦਿੱਤਾ ਹੈ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਾਬਾ ਜੀ ਨੂੰ ਬੇਨਤੀ ਕਰਾਂਗਾ ਦੋ ਮਿੰਟ ਵਾਸਤੇ।
ਗੁਰੂ ਪਿਆਰਿਓ, ਵੀਰੋ, ਭਰਾਵੋ, ਮੀਡੀਆ ਵਾਲੇ ਭਰਾਵੋ, ਸਾਡੀ ਸਾਂਝੀ ਬੇਨਤੀ ਹੈ ਸਾਰਿਆਂ ਵਾਸਤੇ, ਬਹੁਤ ਜ਼ਰੂਰੀ ਬੇਨਤੀ ਹੈ। ਜਿਨ੍ਹਾਂ ਨੇ ਵੀ ਸਾਡੇ ਨਾਲ ਕੋਈ ਸੇਵਾ ਸੇਵ ਕਰਨਾ, ਉਹ ਰਾਜਨੀਤੀ ਦੂਰ ਛੱਡ ਕੇ ਨਿਰੋਲ ਧਾਰਮਿਕ ਬਣ ਕੇ ਆਵੇ। ਅਸੀਂ ਨਿਰੋਲ ਧਾਰਮਿਕ ਅੱਜ ਤੋਂ ਨਹੀਂ, ਪੰਜਾਹ ਸਾਲ ਤੋਂ ਧਰਮ ਨਾਲ ਜੁੜ ਕੇ ਸਾਡੇ ਨਾਲ ਸੇਵਾ ਕਰਨ ਦਾ ਸਹਿਯੋਗ ਕਰੇ, ਵਿੱਚ ਰਾਜਨੀਤੀ ਰੱਖ ਕੇ ਨਹੀਂ ਕਰਨਾ। ਇਹ ਸਾਡੀ ਬੇਨਤੀ ਹੈ। ਫਿਰ ਹਰ ਗੱਲ, ਹਰ ਕੰਮ ਜੋ ਵੀ ਅਸੀਂ ਉਲੀਕਾਂਗੇ, ਸਭ ਚੜ੍ਹਦੀ ਕਲਾ ਵਿੱਚ ਜਾਏਗਾ। ਇਹ ਸਾਡੇ ਵੱਲੋਂ ਬੇਨਤੀ ਹੈ ਕਿ ਇਹ ਫਿਰ ਮੈਂ ਇੱਕ ਵਾਰ ਕਿ ਧਾਰਮਿਕ ਬਣ ਕੇ, ਅਸੀਂ ਧਰਮ ਤੋਂ ਪਰੇ ਹੋ ਕੇ ਕਰਦੇ ਹਾਂ ਜੋ ਵੀ ਕੁਝ ਕਰਦੇ ਹਾਂ, ਕਈ ਵਾਰ ਲਾਲਚ ਲਾ ਕੇ ਕਰਦੇ ਹਾਂ ਤੋਂ ਕੁਝ ਫਾਇਦਾ ਉਠਾਈਏ। ਤੁਸੀਂ ਧਰਮ ਨਾਲ ਜੁੜ ਜਾਓ, ਫਾਇਦੇ ਆਪੇ ਹੁੰਦੇ ਰਹਿੰਦੇ ਨੇ। ਅਸੀਂ ਧਰਮ ਨਾਲ ਜੁੜੇ ਹੋਏ ਆ। ਵੈਸੇ ਵੀ ਸਰੀਰ ਨੂੰ ਕਿਹਾ, ਇਹ ਸਰੀਰ ਧਰਮ ਹੈ, ਸੱਚੇ ਕਾ ਵਿੱਚ ਵਾਸ, ਗੂਝ ਰਤਨ ਛੁਪ ਰਹੇ। ਇਹ ਧਰਮ ਵਾਸਤੇ ਸਰੀਰ ਬਣਿਆ ਵੀ ਧਰਮ ਕਰਨਾ ਤਾਂ, ਪਰ ਅਸੀਂ ਧਰਮ ਬਹੁਤ ਘੱਟ, ਰਾਜਨੀਤਿਕ ਬਹੁਤ ਜ਼ਿਆਦਾ। ਤੇ ਬੇਨਤੀ ਆਪ ਜੀ, ਆਪ ਜੀ ਵੀ ਸਾਰੇ ਔਰ ਜੋ ਨਾਨਕ ਨਾਮ ਲੇਵਾ ਸੰਗਤਾਂ, ਉਹਨਾਂ ਸਾਰਿਆਂ ਨੂੰ ਸਾਡੇ ਵੱਲੋਂ ਇਹ Shri Guru Nanak Dev Ji Religious and Charitable Trust ਵੱਲੋਂ, ਸਾਡੀ ਟੀਮ ਵੱਲੋਂ ਇਹ ਸਾਡੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅੱਜ ਦਾ ਜਿਹੜਾ ਤੁਸੀਂ ਪ੍ਰੈਸ ਕਾਨਫਰੰਸ ਜਿਹੜੀ ਪ੍ਰੈਸ ਕਲੱਬ ਦੇ ਵਿੱਚ ਕੀਤੀ ਹੈ ਤੁਸੀਂ, ਉਹਦਾ ਅੱਜ ਕੀ ਮੁੱਦਾ ਹੈਗਾ?
ਗੁਰੂ ਨਾਨਕ ਸਾਹਿਬ ਦੀ ਕਿਰਪਾ ਦਾ ਸਦਕਾ ਸ੍ਰੀ ਗੁਰੂ ਨਾਨਕ ਦੇਵ ਰਿਲੀਜੀਅਨ ਚੈਰੀਟੇਬਲ ਟਰਸਟ ਗੁਰਦੁਆਰਾ ਆਰਤੀ ਸਾਹਿਬ ਨੂੰ ਉੜੀਸਾ ਸਰਕਾਰ ਵੱਲੋਂ ਬੌਲੀ ਮਠ, ਜੋ ਕਿ ਪੰਥ ਦੇ ਵਿਛੜੇ ਸਥਾਨ ਸੀ, ਇਹਨਾਂ ਦੀ ਸੇਵਾ ਸੰਭਾਲ ਇੱਕ ਜਨਵਰੀ ਦੋ ਹਜ਼ਾਰ ਉੱਨੀ ਨੂੰ ਮਿਲੀ ਹੈ।
ਹਾਂਜੀ ਹਾਂਜੀ।
ਇਹ ਪਹਿਲੇ ਐਸੇ ਵਿਛੜੇ ਸਥਾਨ ਨੇ ਜੋ ਮੁੜ ਪੰਥ ਦੀ ਸੇਵਾ ਹੇਠ ਆਏ ਹਨ। ਇੱਥੇ ਬਾਬਾ ਸ਼ਮਸ਼ੇਰ ਸਿੰਘ ਜੀ ਦੀ ਅਗਵਾਈ ਹੇਠ ਸ੍ਰੀ ਗੁਰੂ ਨਾਨਕ ਦੇਵ ਰਿਲੀਜੀਅਨ ਚੈਰੀਟੇਬਲ ਟਰਸਟ ਨੇ ਗੁਰਮਰਿਆਦਾ ਲਾਗੂ ਪੂਰਨ ਤੌਰ ਤੇ ਕਰ ਦਿੱਤੀ ਹੈ। ਜਿਹੜੀ ਵੀ ਕਮੀਆਂ ਪੇਸ਼ੀਆਂ ਉੱਥੇ ਹੋਰ ਹੈਗੀਆਂ ਹਨ, ਉਹਨਾਂ ਨੂੰ ਵੀ ਸੰਗਤਾਂ ਦੇ ਸਹਿਯੋਗ ਨਾਲ ਬੜੀ ਜਲਦੀ ਦੂਰ ਕੀਤਾ ਜਾਏਗਾ ਤੇ ਪੂਰਨ ਤੌਰ ਤੇ ਗੁਰਮਰਿਆਦਾ ਅਨੁਸਾਰ ਗੁਰੂ ਸਾਹਿਬ ਦੇ ਸਾਰੇ ਕਾਰਜ ਕੀਤੇ ਜਾਣਗੇ। ਨਾਲ ਹੀ ਨਾਲ ਉੱਥੋਂ ਹਾਈ ਕੋਰਟ ਦੇ ਆਰਡਰ ਦੇ ਨਾਲ ਦਸ ਤੋਂ ਬਾਰਾਂ ਕਮਰੇ ਬੌਲੀ ਮਠ ਦੇ ਵਿੱਚ ਹੀ ਸੰਗਤਾਂ ਲਈ ਸ੍ਰੀ ਗੁਰੂ ਨਾਨਕ ਦੇਵ ਰਿਲੀਜੀਅਸ ਐਂਡ ਚੈਰੀਟੇਬਲ ਟਰਸਟ ਨੂੰ ਪ੍ਰਾਪਤ ਹੋਏ ਹਨ, ਜਿਨ੍ਹਾਂ ਦੀ ਕਾਰ ਸੇਵਾ ਜਾਰੀ ਹੈ। ਵੱਧ ਤੋਂ ਵੱਧ ਹੋਰ ਪੰਜ ਜਾਂ ਸੱਤ ਦਿਨਾਂ ਦੇ ਅੰਦਰ ਇਹਨਾਂ ਕਮਰਿਆਂ ਨੂੰ ਵੀ ਸਾਧ ਸੰਗਤ ਦੀ ਰਿਹਾਇਸ਼ ਵਾਸਤੇ ਖੋਲ੍ਹ ਦਿੱਤਾ ਜਾਏਗਾ। ਨਾਲ ਮੈਂ ਸਾਰੀ ਨਾਨਕ ਨਾਮ ਲੇਵਾ ਸੰਗਤਾਂ ਨੂੰ ਵਿਸ਼ਵ ਭਰ ਦੀਆਂ ਇਹ ਮੈਸੇਜ ਦੇਣਾ ਚਾਹਾਂਗਾ, ਇਹ ਸੰਦੇਸ਼ ਦੇਣਾ ਚਾਹਾਂਗਾ, ਸੱਦਾ ਦੇਣਾ ਚਾਹਾਂਗਾ ਕਿ ਪੰਜ ਸੌ ਪੰਜਾਹ ਸਾਲਾ ਜੋ ਪੂਰੀ ਦੁਨੀਆ ਵਿੱਚ ਗੁਰੂ ਨਾਨਕ ਸਾਹਿਬ ਦਾ ਦਿਹਾੜਾ ਬਹੁਤ ਹੀ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ। ਹਰ ਦੇਸ਼, ਹਰ ਕੋਨੇ ਦੇ ਅੰਦਰ ਸਰਕਾਰਾਂ ਵੀ ਉਹਨੂੰ ਮਨਾਉਣ ਦੀ ਤਿਆਰੀ ਦੇ ਅੰਦਰ ਹਨ। ਬੌਲੀ ਦੀ ਪ੍ਰਾਪਤੀ ਦੇ ਨਾਲ ਨਾਲ ਪੰਜ, ਛੇ, ਸੱਤ ਅਪ੍ਰੈਲ ਨੂੰ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਦਿਹਾੜੇ ਬਹੁਤ ਹੀ ਵੱਡੇ ਪੱਧਰ ਤੇ ਸਮੁੰਦਰ ਕਿਨਾਰੇ ਗੁਰਦੁਆਰਾ ਆਰਤੀ ਸਾਹਿਬ ਵਿਖੇ ਮਨਾਏ ਜਾਣਗੇ, ਜਿਨ੍ਹਾਂ 'ਚ ਲੱਖਾਂ ਹੀ ਸੰਗਤਾਂ ਦੇ, ਸ਼ਰਧਾਲੂਆਂ ਦੇ ਦੇਸ਼ਾਂ ਵਿਦੇਸ਼ਾਂ ਤੋਂ ਆ ਕੇ ਸ਼ਿਰਕਤ ਕਰਨ ਦੀ ਸੰਭਾਵਨਾ ਹੈਗੀ ਹੈ। ਸਾਰੀਆਂ ਸੰਗਤਾਂ ਉੱਥੇ ਪਹੁੰਚ ਕੇ ਇਹਨਾਂ ਸਮਾਗਮਾਂ ਨੂੰ, ਪੰਥ ਦੇ ਵਿਛੜੇ ਸਥਾਨਾਂ ਤੇ ਜਿਹੜੇ ਸਮਾਗਮ ਹੋਣ ਜਾ ਰਹੇ ਨੇ, ਇਹਨਾਂ ਨੂੰ ਸਫਲਾ ਕਰਨ ਤੇ ਗੁਰੂ ਨਾਨਕ ਸਾਹਿਬ ਦੀ ਖੁਸ਼ੀਆਂ ਪ੍ਰਾਪਤ ਕਰਨ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਬੋਲੀ ਸਾਹਿਬ ਦੀ ਜਿਹੜੀ ਸੇਵਾ ਦੀ ਪ੍ਰਾਪਤੀ ਹੋਈ ਹੈ ਸ਼੍ਰੀ ਗੁਰੂ ਨਾਨਕ ਦੇਵ ਜੀ ਰਿਲੀਜੀਅਸ ਐਂਡ ਚੈਰੀਟੇਬਲ ਟਰਸਟ ਵੱਲੋਂ, ਉੱਥੇ ਦਾਸ ਨੂੰ ਐਗਜ਼ੀਕਿਊਟਿਵ ਬਾਡੀ ਦਿੱਲੀ ਦਾ ਪ੍ਰਧਾਨ ਚੁਣਿਆ ਗਿਆ ਵੇ ਔਰ ਦਾਸ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਬੇਨਤੀ ਕਰੇਗਾ ਕਿ ਸੱਚਾ ਪਾਤਸ਼ਾਹ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਦਾਸ ਦੇ ਸਿਰ ਉੱਤੇ ਔਰ ਦਾਸ ਕੋਲੋਂ ਸੇਵਾ ਕਰਵਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।